ਸਵਾਗਤ, ਮੈਂ ਹਾਂ ਤਾਨੀਆ। ਬਾਬੇ ਰੋਡੇ ਦੀ ਕਰੋਪੀ ਦੇ ਸ਼ਿਕਾਰ ਹੋਏ ਸਸਤੀ ਸ਼ਰਾਬ ਵੇਚਣ ਵਾਲੇ ਦੋ ਵਿਅਕਤੀ। ਜੇ ਕਿਤੇ ਇੱਕ ਪੇਟੀ ਬਾਬੇ ਰੋਡੇ ਦੇ ਚੜਾ ਆਉਂਦੇ ਤਾਂ ਹੋ ਸਕਦਾ ਸੀ ਬਚ ਸਕਦੀਆਂ ਸੀ ਫੜੀਆਂ ਗਈਆਂ ਵੱਖ-ਵੱਖ ਬ੍ਰਾਂਡ ਦੀਆਂ 340 ਸ਼ਰਾਬ ਦੀਆਂ ਪੇਟੀਆਂ। ਸਸਤੀ ਸ਼ਰਾਬ ਵੇਚਣ ਦੇ ਸ਼ੌਕੀਨਾਂ ਲਈ ਇਹ ਖਬਰ ਕਿਸੇ ਝਟਕੇ ਤੋਂ ਘੱਟ ਨਹੀਂ ਹੈ। ਪੁਲਿਸ ਕਹਿ ਰਹੀ ਹੈ ਕਿ ਜਦੋਂ ਠੇਕੇ ਟੁੱਟੇ ਸੀ ਤਾਂ ਉਦੋਂ ਸਸਤੀ ਸ਼ਰਾਬ ਜਿਹੜੀ ਹੈ ਖਰੀਦ ਕੇ ਵੇਚਣ ਲਈ ਸਟੋਰ ਕੀਤੀ ਗਈ ਸੀ, ਪਰ ਸਟਾਰ ਵਾਈਨ ਰਿੰਪਲ ਗਰੁੱਪ ਬਟਾਲਾ ਦੇ ਇੰਚਾਰਜ ਦਾ ਕਹਿਣਾ ਹੈ ਕਿ ਸਾਨੂੰ ਇੱਕ ਖੁਫੀਆ ਰਿਪੋਰਟ ਮਿਲੀ ਹੈ ਕਿ ਅਜਨਾਲੇ ਤੋਂ ਸ਼ਰਾਬ ਆ ਰਹੀ ਹੈ। ਹੁਣ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਸੱਚ ਕੌਣ ਬੋਲ ਰਿਹਾ ਹੈ, ਠੇਕੇਦਾਰ ਜਾਂ ਸਰਕਾਰ? ਨਜਾਇਜ਼ ਸ਼ਰਾਬ ਵੇਚਣ ਵਾਲੇ ਦੇ ਸਿਰ ਤੇ ਕਿਹੜੇ ਆਕਾ ਦਾ ਹੱਥ ਹੈ, ਕੌਣ ਦੱਸੇਗਾ? ਠੇਕੇਦਾਰ ਤੇ ਸਰਕਾਰ ਦੇ ਖਜ਼ਾਨੇ ਨੂੰ ਹੁਣ ਤੱਕ ਕਿੰਨਾ ਮੋਟਾ ਚੂਨਾ ਲਗਾ ਚੁੱਕਾ ਹੈ ਨਜਾਇਜ਼ ਸ਼ਰਾਬ ਵੇਚਣ ਵਾਲਾ ਵਿਅਕਤੀ?
ਇਨਫੋਰਮੇਸ਼ਨ ਆਈ ਸਾਨੂੰ ਕਿਤੇ ਗੁਪਤ ਸੂਚਨਾ ਆਈ ਸੀ ਆਪਣੇ ਮੁਖਬਰ ਕੋਲੋਂ ਕਿ ਅਜਨਾਲੇ ਤੋਂ ਦੋ ਗੱਡੀਆਂ ਆ ਰਹੀਆਂ ਵਾ।
31 ਮਾਰਚ ਨੂੰ ਠੇਕੇ ਸਸਤੇ ਹੋਏ ਸੀ, ਉਦੋਂ ਠੇਕਿਆਂ ਵੱਖੋ ਵੱਖ ਠੇਕਿਆਂ ਨੂੰ ਬਟਾਲਾ ਲੈ ਕੇ ਇਕੱਠੀ ਕੀਤੀ ਸੀ ਤੇ ਅੱਜ ਕਰੀਬ 300, 325 ਪੇਟੀ ਜਿਹੜੀ ਹੈ ਅਸੀਂ ਕਾਬੂ ਕੀਤੀ, ਵੱਖ ਵੱਖ ਮਾਰਕਿਆਂ ਦੀ ਸ਼ਰਾਬ ਜਿਹੜੀ ਹੈ।
Blender Pride, McDonald, Royal Stag, Officer Choice ਵਰਗੇ ਬ੍ਰਾਂਡ ਦੀਆਂ 340 ਪੇਟੀਆਂ ਵੇਖ ਕੇ ਮੂੰਹ 'ਚ ਪਾਣੀ ਤਾਂ ਤੁਹਾਡੇ ਜ਼ਰੂਰ ਆਇਆ ਹੋਣਾ, ਪਰ ਕਹਿੰਦੇ ਨੇ ਕਿ ਮੁਹੱਬਤ, ਜੰਗ ਤੇ ਕਾਰੋਬਾਰ 'ਚ ਸਭ ਜਾਇਜ਼ ਹੁੰਦਾ ਹੈ। ਮਾਮਲਾ ਬਟਾਲਾ ਤੇ ਕੁਤਬੀ ਨੰਗਲ ਦਾ ਹੈ, ਜਿੱਥੇ ਇੱਕ ਘਰ 'ਚੋਂ ਨਜਾਇਜ਼ ਸ਼ਰਾਬ ਦਾ ਵੱਡਾ ਜ਼ਖੀਰਾ ਮਿਲਣ ਨਾਲ ਹਾਹਾਕਾਰ ਮਚ ਗਈ। ਇੰਨੀ ਵੱਡੀ ਮਾਤਰਾ 'ਚ ਨਜਾਇਜ਼ ਸ਼ਰਾਬ ਦੀ ਤਸਕਰੀ ਹੁੰਦੀ ਕਿਵੇਂ ਹੈ? ਨੀਲੀ ਬੱਤੀ ਵਾਲੀ, ਲਾਲ ਬੱਤੀ ਵਾਲੀ, ਕਿਸੇ ਡੇਰੇ ਵਾਲੀ ਗੱਡੀ ਜਾਂ ਫਿਰ ਕਿਸੇ ਪ੍ਰਾਈਵੇਟ ਗੱਡੀ 'ਚ ਲਿਆਂਦੀ ਗਈ ਸੀ ਇੰਨੀ ਨਜਾਇਜ਼ ਸ਼ਰਾਬ? ਚੈੱਕ ਕੌਣ ਕਰੇਗਾ ਸ਼ਰਾਬ ਅਸਲੀ ਹੈ ਕਿ ਨਕਲੀ? ਕੀ ਪੁਲਿਸ ਮੁਲਜ਼ਮਾਂ ਦੇ ਹਲਕ ਚੋਂ ਸੱਚਾਈ ਬਾਹਰ ਕਢਾ ਸਕੇਗੀ? ਇਸ ਨਜਾਇਜ਼ ਕਾਰੋਬਾਰ ਦਾ ਮਾਸਟਰਮਾਈਂਡ ਹੈ ਕੌਣ? ਕੌਣ ਹੈ ਜੋ ਨਵੇਂ ਠੇਕੇਦਾਰ ਦਾ ਮਾਲੀ ਨੁਕਸਾਨ ਕਰਨਾ ਚਾਹੁੰਦਾ ਹੈ? ਲੋਕੀ ਕਹਿੰਦੇ ਨੇ ਸ਼ੇਰ ਨੂੰ ਸਵਾ ਸ਼ੇਰ ਟੱਕਰਦਾ ਹੈ। ਸਟਾਰ ਵਾਈਨ ਰਿੰਪਲ ਗਰੁੱਪ ਬਟਾਲਾ ਦੇ ਇੰਚਾਰਜ ਸੁਖਰਾਜ ਮਸੀਹ ਨੇ ਐਕਸਾਈਜ਼ ਵਿਭਾਗ ਤੇ ਪੁਲਿਸ ਟੀਮ ਨਾਲ ਸ਼ਿਕਾਰੀ ਨੂੰ ਸ਼ਿਕਾਰ ਸਣੇ ਹੀ ਦਬੋਚ ਲਿਆ। ਦੋ ਵਿਅਕਤੀਆਂ ਨੂੰ 340 ਪੇਟੀਆਂ ਨਜਾਇਜ਼ ਸ਼ਰਾਬ ਨਾਲ ਰੰਗੇ ਹੱਥੀਂ ਫੜ ਕੇ ਪੁਲਿਸ ਨੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇੰਨੀ ਵੱਡੀ ਮਾਤਰਾ 'ਚ ਨਜਾਇਜ਼ ਸ਼ਰਾਬ ਦੀ ਤਸਕਰੀ ਹੁੰਦੀ ਕਿਵੇਂ ਹੈ? ਕੌਣ ਕਰਦਾ ਸੀ? ਕਿਹਦੇ ਕਹਿਣ ਤੇ ਹੁੰਦੀ ਸੀ ਔਰ ਕਿਹਦੀ ਸ਼ਹਿ ਨਾਲ ਹੁੰਦੀ ਸੀ? ਹੁਣ ਇਹ ਸੱਚ ਪੁਲਿਸ ਸਾਹਮਣੇ ਲੈ ਕੇ ਆਉਂਦੀ ਹੈ ਜਾਂ ਫਿਰ ਇਹ ਰਾਜ ਦਫਨ ਹੋ ਜਾਏਗਾ, ਇਹ ਤਾਂ ਹੁਣ ਸਮਾਂ ਦੱਸੇ।
ਇਨਫੋਰਮੇਸ਼ਨ ਆਈ ਸਾਨੂੰ ਕਿਤੇ ਗੁਪਤ ਸੂਚਨਾ ਆਈ ਸੀ ਆਪਣੇ ਮੁਖਬਰ ਕੋਲੋਂ ਕਿ ਅਜਨਾਲੇ ਤੋਂ ਦੋ ਗੱਡੀਆਂ ਆ ਰਹੀਆਂ ਵਾ। ਅਸੀਂ ਉਹਨਾਂ ਦਾ ਪਿੱਛਾ ਕੀਤਾ। ਰਾਤੀ ਸਾਡੇ ਕੋਲ ਫੋਰਸ ਹੈ ਨਹੀਂ ਸੀ।
ਤੇ ਸਾਡੇ ਬੰਦਿਆਂ ਨੇ ਇੱਥੇ ਆਣ ਕੇ ਦੇਖਿਆ ਵੀ ਕਿੱਥੇ ਮਾਲ ਪਿਆ। ਸਵੇਰੇ ਅਸੀਂ 11 12 ਵਜੇ ਦੇ ਕਰੀਬ ਮਹਿਕਮੇ ਨੂੰ ਲੈ ਕੇ, ਨਾਲ ਐਕਸਾਈਜ਼ ਇੰਸਪੈਕਟਰ ਨੂੰ, ਈਟੀਓ ਸਾਹਿਬ ਨੂੰ, ਨਾਲ ਸੰਬੰਧਿਤ ਥਾਣੇ ਨੂੰ, ਸਿਵਲ ਲਾਈਨ ਦੇ ਐਸਐਚਓ ਨੂੰ ਲੈ ਕੇ ਇੱਥੇ ਰੇਡ ਕਰਵਾਈ ਆ ਜੀ। ਇੱਥੇ ਕਰੀਬ 340 ਦੇ ਲਾਗੇ ਪੇਟੀਆਂ ਵੱਖ-ਵੱਖ ਬ੍ਰਾਂਡ ਦੀਆਂ ਮਿਲੀਆਂ ਜੀ। ਕਾਫੀ ਦੇਰ ਤੋਂ ਕੰਮ ਕਰਦਾ ਜੀ, 3-4 ਸਾਲ ਤੋਂ ਕੰਮ ਕਰਦਾ। ਇਹ ਆਪਣੇ ਘਰ 'ਚ ਸਟੋਰ ਬਣਾਇਆ ਹੈ ਇਹਨਾਂ ਨੇ।
ਅੱਜ ਸਾਡੇ ਐਕਸਾਈਜ਼ ਵਿਭਾਗ ਦੇ ਨਾਲ ਇੰਸਪੈਕਟਰ ਗੁਰਮਿੰਦਰ ਸਿੰਘ ਸੀ, ਇਹਨਾਂ ਨੂੰ ਇਨਫੋਰਮੇਸ਼ਨ ਸੀ, ਸਾਨੂੰ ਖੁਫੀਆ ਇਨਫੋਰਮੇਸ਼ਨ ਸੀ, ਸਤਿੰਦਰ ਸਿੰਘ ਕਿੰਦਾ ਜਿਹੜਾ ਤੇ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਆ ਆਪਣਾ ਅੰਗਰੇਜ਼ੀ ਸ਼ਰਾਬ ਰੱਖ ਕੇ ਜਿਹੜਾ ਵੇਚ ਰਿਹਾ, ਤੇ ਇਹਨੇ ਸ਼ਰਾਬ ਅੱਜ ਤੋਂ ਕਰੀਬ 31 ਮਾਰਚ ਨੂੰ ਠੇਕੇ ਸਸਤੇ ਹੋਏ ਸੀ, ਉਦੋਂ ਠੇਕਿਆਂ ਵੱਖੋ ਵੱਖ ਠੇਕਿਆਂ ਨੂੰ ਬਟਾਲਾ ਲੈ ਕੇ ਇਕੱਠੀ ਕੀਤੀ ਸੀ ਤੇ ਅੱਜ ਕਰੀਬ 300 ਸਵਾ ਕੁ 300 ਪੇਟੀ ਜਿਹੜੀ ਹੈ ਅਸੀਂ ਕਾਬੂ ਕੀਤੀ। ਵੱਖ ਵੱਖ ਮਾਰਕਿਆਂ ਦੀ ਸ਼ਰਾਬ ਜਿਹੜੀ ਹੈ, ਉਹਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪਰਚਾ ਜਿਹੜਾ ਦੇ ਰਹੇ। ਵੰਡਰਪੈਡ, ਆਰਸੀ, ਮੈਕਡਾਵਲ, ਬਲੂ ਰੈਵਲ ਤੇ ਕਲੱਬ ਵਿਸਕੀ, ਵੱਖੋ ਵੱਖ ਮਾਰਕਿਆਂ ਦੀਆਂ ਤਕਰੀਬਨ 344 ਪੇਟੀਆਂ ਜਿਹੜੀਆਂ ਫੜੀਆਂ। ਜਿੱਦਾਂ ਪਿੰਡਾਂ ਦੇ ਵਿੱਚ ਲੋਕ ਆਉਂਦੇ ਨੇ, ਇਹਨਾਂ ਸਸਤੀਆਂ ਦੇ ਸੀ ਤੇ ਮਹਿੰਗੇ ਭਾਅ, ਜਿੱਦਾਂ ਕਿਸੇ ਦੋ ਬੋਤਲਾਂ ਦੇਤੀਆਂ, ਪਿੰਡ ਦੇ ਚਾਰ ਬੋਤਲਾਂ ਵੇਚਤੀਆਂ, ਇਸ ਤਰ੍ਹਾਂ ਜਿਹੜੀ ਸੇਲ ਕਰਦੇ ਸੀ। ਪਹਿਲਾਂ ਵੀ ਇੱਕ ਦੋ ਪਰਚੇ ਦਰਜ ਹੈਗੇ, ਹੁਣ ਦੂਸਰਾ ਵੀ ਆ ਜਿਹੜਾ ਦਰਜ ਕਰ ਰਿਹਾ। ਇਹ ਕਾਫੀ ਚਿਰ ਤੋਂ ਧੰਦਾ ਕਰ ਰਹੇ ਸੀ, 2-3 ਸਾਲ ਤੋਂ।